ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਚੈਨਲ ਦੇ ਬੰਦ ਹੋਣ ਤੋਂ ਬਾਅਦ ਹੁਣ ਸਿੱਖ ਪ੍ਰਚਾਰਕ ਗਿਆਨੀ ਹਰਪਾਲ ਸਿੰਘ ਦਾ ਨਿੱਜੀ YouTube ਚੈਨਲ ਵੀ ਬੰਦ ਕਰ ਦਿੱਤਾ ਗਿਆ ਹੈ। ਇਹ ਲਗਾਤਾਰ ਹੋ ਰਹੀ ਕਾਰਵਾਈ ਨੇ ਧਾਰਮਿਕ ਤੇ ਸਮਾਜਿਕ ਮੰਡਲਾਂ ਦੇ ਵਿੱਚ ਚਰਚਾ ਨੂੰ ਹੋਰ ਤੀਬਰ ਕਰ ਦਿੱਤਾ ਹੈ। YouTube ਚੈਨਲ ਬੰਦ ਹੋਣ ਦੀ ਪ੍ਰਤੀਕਿਰਿਆ ਦਿੰਦੇ ਹੋਏ ਗਿਆਨੀ ਹਰਪਾਲ ਸਿੰਘ ਨੇ ਕਿਹਾ ਕਿ ਇਨਸਾਨ ਬਦਲਦੇ ਹਨ, ਬਿਰਤੀਆਂ ਉਹੀ ਹਨ। ਅਰਥਾਤ ਵਕਤ ਬਦਲ ਗਿਆ ਪਰ ਤਰੀਕੇ ਨਹੀਂ ਬਦਲੇ। ਉਹਨਾਂ ਦੇ ਮੁਤਾਬਕ ਸੱਚ ਬੋਲਣ ਵਾਲਿਆਂ ਨੂੰ ਹਮੇਸ਼ਾ ਕੁਝ ਨਾ ਕੁਝ ਕੀਮਤ ਚੁਕਾਉਣੀ ਪਈ ਹੈ। ਇਸ ਦੇ ਨਾਲ ਉਹਨੇ ਹੋਰ ਕੀ ਕੁਝ ਕੀਤਾ ਆਓ ਤੁਹਾਨੂੰ ਵੀ ਸੁਣਾਉਨੇ ਆ ਹੱਥ ਵੀ ਗੱਲ ਕਰਨ ਵਾਲੇ ਦਾ ਗਲ ਘਟਾਇਆ ਜਾ ਰਿਹਾ ਤੁਹਾਡਾ ਵੀ ਜਿਹੜਾ ਕੋਈ ਚੈਨਲ ਆ ਬੰਦ ਕੀਤਾ ਜਾ ਰਿਹਾ ਤੇ ਤੁਸੀਂ ਸੱਚ ਦੀ ਮੈਂ ਕਿਉਂ ਕਰਦੇ ਹੋ ਕੀ ਠੀਕ ਹੈ ਨਾ ਜਾਓ ਇਹ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਜਿਹੜੀ ਸੌਖੀ ਆ ਉਹ ਇਨਸਾਨ ਹੀ ਬਦਲਦੇ ਆ ਬਿਰਤੀਆਂ ਨਹੀਂ ਬਦਲਦੀਆਂ ਅੱਜ ਫੇਰ ਲੋੜ ਹੈ ਕਿ ਅਧਿਕਾਰ ਹੱਕ ਭਾਵਨਾਵਾਂ ਜਜ਼ਬਾਤ ਸਾਰਿਆਂ ਨੂੰ ਜਿਹੜੇ ਉਹ ਜੀਵਨ ਦਾ ਹੱਕ ਹੋਵੇ ਸੋ ਬਹੁਤ ਕੁਝ ਜਿਹੜਾ ਨਜ਼ਰ ਆ ਰਿਹਾ ਪਰ ਇਹ ਹੈ ਵੀ ਜਿੰਨਾ ਸਿੱਤਮ ਹੁੰਦਾ ਜਿੰਨਾ ਜ਼ੁਲਮ ਹੁੰਦਾ ਉਹਨੀ ਚੇਤਨਾ ਵੀ ਆਉਂਦੀ ਆ ਇਹ ਵੀ ਭਲਾ ਹੋ ਰਿਹਾ ਸਰ ਇਹਨਾਂ ਸ਼੍ਰਮਣੀ ਕਮੇਟੀ ਦਾ ਚੈਂਬਰ ਬੈਨ ਕੀਤਾ ਗਿਆ ਉਸ ਤੋਂ ਬਾਅਦ ਤੁਹਾਡਾ ਕਰ ਦਿੱਤਾ ਗਿਆ ਇਹਦੇ ਬਾਰੇ ਕੋਈ ਸ਼੍ਰਮਣੀ ਕਮੇਟੀ ਕੋਲ ਪੁੱਛਾਵਾ ਕਰੇਗੀ ਚਲੋ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ ਕੀ ਕਰਦੇ ਆ ਕੀ ਖੇਤਰ ਹੈ ਮੈਨੂੰ ਪਤਾ ਨਹੀਂ ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਇਹ ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜੇ ਉਹ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਮ ਮਾਰਗ ਹੈ ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਗਰਤੀਆਂ ਨਹੀਂ ਬਦਲਦੀਆਂ ਉਹ ਜਿਹਦੀ ਤਾਕਤ ਜਿਹਦੇ ਕੋਲ ਤਾਂ ਉਹ ਡਰਾਉਣ ਦਾ ਯਤਨ ਕਰਦਾ ਤਾਂ ਆਲੇ ਜਿਹੜੇ ਤੁਸੀਂ ਕਹਿ ਰਹੇ ਸਰਕਾਰ ਦੇ ਨੁਮਾਇੰਦੇ ਨੇ ਕਹਿਣਾ ਚਾਹੋਗੇ ਤੁਸੀਂ ਆਪਣੇ ਨਹੀਂ ਜਿਹੜੇ ਵੀ ਆ ਉਹ ਜਿਹਦੇ ਵੀ ਨੁਮਾਇੰਦੇ ਨੇ ਪਤਾ ਨਹੀਂ ਕਿਹਨਾਂ ਦਾ ਅਧਿਕਾਰ ਖੇਤਰ ਹੈ ਪਰ ਉਹ ਹਰ ਖੇਤਰ 'ਚ ਇਦਾਂ ਹੀ ਹੁੰਦਾ ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ ਗੁਰੂ ਸਾਹਿਬ ਨੇ ਬਾਣੀ ਚ ਕਹੇ ਮੇਰੀ ਕਹਿਨ ਦੀ ਖਤਮ ਨਹੀਂ ਹੈ ਕਿ ਜੇ ਕੋ ਬੋਲਾ ਸੱਚ ਕੂੜਾ ਚਲ ਜਾਵੇ ਉਹਨੂੰ ਜਰਨਾ ਬਹੁਤ ਔਖਾ ਹੁੰਦਾ ਤੇ ਜਿਹੜਾ ਵੀ ਤਾਨ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਤੇ ਕਰਦਾ ਹੀ